ਲਓ ਜੀ, ਹੁਣ Khanna ਦੇ ਅਮਲੋਹ ਰੋਡ ਤੇ ਖੁੱਲ ਗਈ ਹੈ ਹਵਨ ਸਮੱਗਰੀ ਅਤੇ ਪੂਜਾ ਦੇ ਸਮਾਨ ਦੀ ਨਵੀਂ ਦੁਕਾਨ ਖੁੱਲ ਗਈ ਹੈ। ਇਹ Khanna ਦੇ ਅਮਲੋਹ ਰੋਡ ਤੇ ਸਨ ਸਿਟੀ ਦੇ ਬਿਲਕੁਲ ਸਾਹਮਣੇ ਵਾਲੀ ਗਲੀ 'ਚ ਪ੍ਰਸਿੱਧ ਪੰਡਤ ਰਿਸ਼ੀਦੇਵ ਸ਼ਾਸਤਰੀ ਵੱਲੋਂ ਹਨੂਮਾਨ ਜੋਤਿਸ਼ ਕੇਂਦਰ ਦੇ ਨਾਮ ਤੇ ਇਸ ਦੁਕਾਨ ਦਾ ਅੱਜ ਮਹੂਰਤ ਕੀਤਾ ਗਿਆ ਹੈ, ਜਿੱਥੋਂ ਤੁਸੀਂ ਬਾਜ਼ਾਰ ਤੋਂ ਵੀ ਸਸਤੇ ਰੇਟਾਂ ਤੇ ਹਰ ਪ੍ਰਕਾਰ ਦੀ ਪੂਜਾ ਅਤੇ
Punjab Live 18 News ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਤੁਸੀਂ ਦੇਖੋਗੇ ਅੱਜ ਮਹੂਰਤ ਹੋਇਆ ਪੰਡਤ ਰਿਸ਼ੀ ਜੀ ਨੇ, ਜਿਹੜਾ ਕਿ ਇਹ ਹਵਨ ਸਮੱਗਰੀ ਦਾ ਸਮਾਨ ਹੈ, ਉਹਨਾਂ ਦੀ ਇੱਥੇ ਦੁਕਾਨ ਦਾ ਮਹੂਰਤ ਕੀਤਾ ਹੈ ਸਨ ਸਿਟੀ
ਪੂਜਨ ਦਾ ਜੋ ਵੀ ਸਮਾਨ ਹੈ, ਟੋਟਲੀ ਸਮਾਨ ਅਸੀਂ ਵਧੀਆ ਰੱਖਣਾ ਹੈ ਔਰ ਵਧੀਆ ਸਮਾਨ ਦੇਵਾਂਗੇ ਹਰ ਇੱਕ ਨੂੰ। ਆਨਲਾਈਨ ਵੀ, ਉਹਦੇ ਗੂਗਲ 'ਚ ਵੀ, YouTube 'ਚ ਸਰਚ ਮਾਰੋ, ਅਗਲੇ ਨਹੀਂ ਆ ਸਕਦਾ, ਲਿਸਟ ਦਵੇ
ਜਨਮ ਪੱਤਰੀ ਦਿਖਾਣੀ ਹੈ, ਕੋਈ ਹੋਰ ਪੂਜਾ ਦਾ ਸਮਾਨ ਆ, ਬੜਾ ਸੌਖਾ ਹੋ ਗਿਆ ਲੋਕਾਂ ਨੂੰ ਪੰਡਤ ਜੀ ਨੂੰ ਮਿਲਣਾ ਤੇ ਠੀਕ ਸਮਾਨ ਲੈਣਾ। ਕੋਈ ਯੰਤਰ ਤੰਤਰ
ਸਾਰਾ ਸਮਾਨ ਸਮੱਗਰੀ ਤੁਹਾਨੂੰ ਇੱਥੋਂ ਮਿਲੂਗੀ, ਬੜੇ ਵਾਜਬ ਰੇਟਾਂ ਤੇ ਮਿਲੂਗੀ। ਪੰਡਤ ਜਿਹੜੇ ਆਪਣੇ ਰਿਸ਼ੀ ਦੇਵ ਨੇ, ਇਹ ਕਰਮਕਾਂਡੀ ਬ੍ਰਾਹਮਣ ਨੇ।
ਤੁਸੀਂ ਵੀ ਇੱਥੇ ਪਹੁੰਚੋ ਸਨ ਸਿਟੀ ਦੇ ਸਾਹਮਣੇ ਗੁਰੂ ਨਾਨਕ ਨਗਰ।
ਹਾਂ, ਪੰਡਤ ਰਿਸ਼ੀ ਦੇਵ।
ਪੰਡਤ ਰਿਸ਼ੀ ਦੇਵ ਜੀ ਦੇ, ਜਿੱਥੇ ਕਿ ਹਨੂਮਾਨ ਜੋਤਸ਼ੀ ਕੇਂਦਰ ਲਿਖਿਆ ਹੈ। ਇੱਥੇ ਹਰੇਕ ਪ੍ਰਕਾਰ ਦੇ ਨਗ ਵੀ ਮਿਲਣਗੇ ਰਾਸ਼ੀਆਂ ਦੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ, ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਲਓ ਜੀ, ਹੁਣ Khanna ਦੇ ਅਮਲੋਹ ਰੋਡ ਤੇ ਖੁੱਲ ਗਈ ਹੈ ਹਵਨ ਸਮੱਗਰੀ ਅਤੇ ਪੂਜਾ ਦੇ ਸਮਾਨ ਦੀ ਨਵੀਂ ਦੁਕਾਨ ਖੁੱਲ ਗਈ ਹੈ। ਇਹ Khanna ਦੇ ਅਮਲੋਹ ਰੋਡ ਤੇ ਸਨ ਸਿਟੀ ਦੇ ਬਿਲਕੁਲ ਸਾਹਮਣੇ ਵਾਲੀ ਗਲੀ 'ਚ ਪ੍ਰਸਿੱਧ ਪੰਡਤ ਰਿਸ਼ੀਦੇਵ ਸ਼ਾਸਤਰੀ ਵੱਲੋਂ ਹਨੂਮਾਨ ਜੋਤਿਸ਼ ਕੇਂਦਰ ਦੇ ਨਾਮ ਤੇ ਇਸ ਦੁਕਾਨ ਦਾ ਅੱਜ ਮਹੂਰਤ ਕੀਤਾ ਗਿਆ ਹੈ, ਜਿੱਥੋਂ ਤੁਸੀਂ ਬਾਜ਼ਾਰ ਤੋਂ ਵੀ ਸਸਤੇ ਰੇਟਾਂ ਤੇ ਹਰ ਪ੍ਰਕਾਰ ਦੀ ਪੂਜਾ ਅਤੇ ਹਵਨ ਸਮੱਗਰੀ ਦਾ ਸਮਾਨ ਖਰੀਦ ਸਕਦੇ ਹੋ ਅਤੇ ਇਸ ਦੇ ਨਾਲ ਹੀ ਤੁਸੀਂ ਇੱਥੋਂ ਗ੍ਰਹਿਾਂ ਦੇ ਨਗ ਵੀ ਖਰੀਦ ਸਕਦੇ ਹੋ। ਅਤੇ ਇਸ ਦੇ ਨਾਲ ਹੀ ਅਗਰ ਤੁਸੀਂ ਕੋਈ ਇਹ ਵੀ ਇਹ ਸਮਾਨ ਘਰ ਬੈਠੇ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਘਰ ਬੈਠੇ ਹੀ ਪੂਜਾ ਅਰਚਨਾ, ਹਵਨ ਸਮੱਗਰੀ ਦਾ ਸਾਰਾ ਸਮਾਨ ਘਰ ਬੈਠੇ ਹੀ ਆਨਲਾਈਨ ਵੀ ਮੰਗਵਾ ਸਕਦੇ ਹੋ, ਜਿਸ ਦੇ ਲਈ ਤੁਸੀਂ ਪੰਡਤ ਰਿਸ਼ੀਦੇਵ ਸ਼ਾਸਤਰੀ ਦਾ ਨੰਬਰ ਨੋਟ ਕਰ ਲਓ, 82648 69927, 82648 69927 ਅਤੇ ਦੂਸਰਾ ਨੰਬਰ ਵੀ ਨੋਟ ਕਰ ਲਵੋ, 98048 00027, 98048 00027।
Punjab Live 18 News ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਤੁਸੀਂ ਦੇਖੋਗੇ ਅੱਜ ਮਹੂਰਤ ਹੋਇਆ ਪੰਡਤ ਰਿਸ਼ੀ ਜੀ ਨੇ, ਜਿਹੜਾ ਕਿ ਇਹ ਹਵਨ ਸਮੱਗਰੀ ਦਾ ਸਮਾਨ ਹੈ, ਉਹਨਾਂ ਦੀ ਇੱਥੇ ਦੁਕਾਨ ਦਾ ਮਹੂਰਤ ਕੀਤਾ ਹੈ ਸਨ ਸਿਟੀ ਸਾਹਮਣੇ। ਆਪਾਂ ਪੰਡਤ ਜੀ ਨਾਲ ਗੱਲ ਕਰਨੇ ਆ, ਪੰਡਤ ਰਿਸ਼ੀ ਜੀ ਨਾਲ। ਹਾਂਜੀ ਪੰਡਤ ਜੀ, ਮੁਬਾਰਕਾਂ, ਤੁਸੀਂ ਅੱਜ ਦੁਕਾਨ ਦੀ ਮਹੂਰਤ ਕੀਤਾ।
ਤੁਹਾਨੂੰ ਵੀ ਮੁਬਾਰਕਾਂ, ਜਿਹੜਾ ਤੁਸੀਂ ਬਹੁਮੁੱਲ ਟਾਈਮ ਕੱਢ ਕੇ ਆਏ, ਸਾਡੀ ਸੇਵਾ ਕਰ ਰਹੇ ਹੋ, ਸਾਡੇ ਸ਼ਹਿਰ ਦੀ ਸੇਵਾ ਕਰ ਰਹੇ ਹੋ।
ਤੇ ਕਿਹੜਾ ਕਿਹੜਾ ਸਮਾਨ ਇੱਥੇ ਮਿਲੂਗਾ?
ਦੇਖੋ, ਪੂਜਨ ਦਾ ਜੋ ਵੀ ਸਮਾਨ ਹੈ, ਟੋਟਲੀ ਸਮਾਨ ਅਸੀਂ ਵਧੀਆ ਰੱਖਣਾ ਹੈ। ਔਰ ਵਧੀਆ ਸਮਾਨ ਦੇਵਾਂਗੇ ਹਰ ਇੱਕ ਨੂੰ। ਆਨਲਾਈਨ ਵੀ, ਉਹਦੇ ਗੂਗਲ 'ਚ ਵੀ, YouTube 'ਚ ਸਰਚ ਮਾਰੋ, ਅਗਲੇ ਨਹੀਂ ਆ ਸਕਦਾ, ਲਿਸਟ ਦਵੇ, ਸਮਾਨ ਉੱਥੇ ਪਹੁੰਚੂਗਾ। ਔਰ ਵਧੀਆ ਸਮਾਨ ਦਵਾਂਗੇ, ਕੋਈ ਮਿਲਾਵਟ ਨਹੀਂ, ਕੋਈ ਕੁਝ ਨਹੀਂ।
ਤੇ ਆਪਣਾ ਨੰਬਰ ਦੱਸੋ ਨਾ ਜਿਹੜਾ।
ਮੇਰਾ ਨੰਬਰ ਹੈਗਾ 8264869927 ਤੇ 9804800027। ਇਹਦੇ ਤੇ ਕੰਟੈਕਟ ਕਰੋ, ਫੋਨ ਕਰੋ ਔਰ ਲਿਸਟ ਭੇਜੋ, ਤੁਹਾਨੂੰ ਉੱਥੇ ਸਮਾਨ ਮਿਲੇਗਾ।
ਤੇ ਯਾਨੀ ਜਨਮ ਪੱਤਰੀ ਬਣਾਈ ਜਾਊਗੀ?
ਇੱਥੇ ਜਨਮ ਪੱਤਰੀ ਬਣਾਈ ਜਾਊਗੀ, ਪੂਜਾ, ਹਵਨ, ਯੱਗ, ਅਨੁਸ਼ਠਾਨ, ਜੋ ਕੁਝ ਕਰਾਣਾ ਕਰਾ ਸਕਦੇ ਹੋ। ਉਸ ਤੋਂ ਬਾਅਦ ਵੀ ਕਿਸੇ ਨੇ ਆਨਲਾਈਨ ਪ੍ਰਿੰਟ ਕੱਢਣਾ ਹੈ, ਆਧਾਰ ਕਾਰਡ, ਪੈਨ ਕਾਰਡ, ਪਾਸਪੋਰਟ, ਉਹ ਸਾਰਾ ਇੱਥੇ ਹੋਊਗਾ।
ਅੱਛਾ, ਤੇ ਕੀ ਐਡਰੈਸ ਕੀ ਹੈ ਇੱਥੇ?
ਐਡਰੈਸ ਜੀ, ਆਪੋਜ਼ਿਟ ਸਨ ਸਿਟੀ ਦੇ ਸਾਹਮਣੇ, ਗੁਰੂ ਨਾਨਕ ਨਗਰ ਨਾਲ ਜਿਹੜਾ ਹੈਗਾ, ਧਰਮਸ਼ਾਲਾ ਕਹਿੰਦੇ ਆ, ਉਹਦੇ ਸਾਹਮਣੇ ਦੁਕਾਨ ਹੈ ਆਪਣੀ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ?
ਮੈਸੇਜ ਇਹੀ ਦੇਣਾ ਚਾਹਾਂਗਾ ਕਿ ਆਪਾਂ ਇੱਕ ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਪਹਿਲੇ ਹੀ ਧਾਰਮਿਕ ਹੈ, ਬ੍ਰਾਹਮਣ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਨੂੰ ਅਸੀਂ, ਸਾਡੇ ਕੋਲ ਨਗ ਵੀ ਸਾਰੇ ਨੇ, ਜਿਸ ਤਰ੍ਹਾਂ ਦੀ ਜੋ ਵੀ ਨਗ ਚਾਹੀਦਾ, ਅਸੀਂ ਚਾਹੁੰਦੇ ਹਾਂ ਕਿ ਅਗਲੇ ਨੂੰ ਨਾ ਸਹੀ ਚੀਜ਼ ਮਿਲੇ, ਹਾਂ, ਉਹਦੇ 'ਚ ਕੋਈ ਮਿਲਾਵਟ ਨਾ ਹੋਵੇ, ਕੋਈ ਇਸ ਤਰ੍ਹਾਂ ਦੀ ਉਹ ਨਾ ਹੋਵੇ, ਸਹੀ ਚੀਜ਼ ਦੇਣੀ ਆਪਾਂ ਨੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਸਾਡੇ ਨਾਲ ਖੜੇ ਸਮਾਜ ਸੇਵਕ ਤੇ ਅਨੂ ਛਾੜੀਆ ਜੀ, ਆਪਾਂ ਉਹਨਾਂ ਨਾਲ ਗੱਲ। ਛਾੜੀਆ, ਤੁਸੀਂ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋ, ਪੰਡਤ ਜੀ ਨੇ ਅੱਜ ਦੁਕਾਨ ਦਾ ਮਹੂਰਤ ਕੀਤਾ, ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਬੜੀ ਖੁਸ਼ੀ ਦੀ ਗੱਲ ਹੈ ਕਿ ਖੰਨੇ ਸ਼ਹਿਰ ਨੂੰ ਇੱਕ ਐਸਾ ਸਥਾਨ ਮਿਲਿਆ ਜਿੱਥੇ ਪੂਜਾ ਦਾ ਸਮਾਨ ਉਹਨਾਂ ਹੱਥਾਂ ਨਾਲ ਮਿਲੂਗਾ ਜਿਹੜੇ ਉਹਨੂੰ ਯੂਜ਼ ਕਰਨ ਦੇ ਬਾਰੇ ਵੀ ਦੱਸ ਸਕਣਗੇ। ਪੰਡਤ ਜੀ ਜਿਹੜੇ ਖੰਨੇ ਦੇ ਵਿੱਚ ਬਹੁਤ ਦੇਰ ਤੋਂ ਲੋਕਾਂ ਦੀ ਸੇਵਾ ਕਰ ਰਹੇ ਆ, ਪੂਜਾ ਪਾਠ ਕਰ ਰਹੇ ਆ, ਅੱਜ ਉਹਨਾਂ ਨੇ ਆਪਣਾ ਇੱਕ ਸਥਾਨ ਬਣਾਇਆ। ਲੋਕਾਂ ਨੂੰ ਹੁਣ ਇਹਨਾਂ ਨੂੰ ਲੱਭਣਾ ਵੀ ਸੌਖਾ ਹੋਊਗਾ। ਕਿਸੇ ਨੇ ਜਨਮ ਪੱਤਰੀ ਦਿਖਾਣੀ ਹੈ, ਕੋਈ ਹੋਰ ਪੂਜਾ ਦਾ ਸਮਾਨ ਆ, ਬੜਾ ਸੌਖਾ ਹੋ ਗਿਆ ਲੋਕਾਂ ਨੂੰ ਪੰਡਤ ਜੀ ਨੂੰ ਮਿਲਣਾ ਤੇ ਠੀਕ ਸਮਾਨ ਲੈਣਾ। ਕੋਈ ਯੰਤਰ ਤੰਤਰ ਜਾਂ ਜਿਹੜਾ ਵੀ ਹੋਰ ਕੋਈ ਸਮਾਨ ਹੈ, ਉਹਨੂੰ ਯੂਜ਼ ਵੀ ਕਿੱਦਾਂ ਕਰਨਾ, ਕਿਉਂਕਿ ਤੰਤਰ ਵੇਚਣ ਵਾਲੇ, ਯੰਤਰ ਵੇਚਣ ਵਾਲੇ ਕਈ ਲੋਕ ਹੈ, ਪਰੰਤੂ ਕੋਈ ਬ੍ਰਾਹਮਣ ਵੇਚੂਗਾ ਤਾਂ ਉਹਨੂੰ ਕਿੱਦਾਂ ਫਲਿਤ ਕਰਨਾ ਹੈ, ਉਹਨੂੰ ਕਿੱਦਾਂ ਉਪਯੋਗ ਕਰਨਾ ਹੈ, ਉਹਦਾ ਸਥਾਪਨਾ ਕਿੱਦਾਂ, ਇਹ ਵੀ ਸਭ ਪੰਡਿਤ ਜੀ ਦੱਸ ਸਕਣਗੇ। ਬੜੀ ਅੱਛੀ ਗੱਲ ਹੈ, ਖੁਸ਼ੀ ਦੀ ਗੱਲ ਹੈ। ਅੱਜ ਅਸੀਂ ਪੰਡਿਤ ਜੀ ਨੂੰ ਵਧਾਈ ਦਿੰਦੇ ਹਾਂ ਇਸ ਕੰਮ ਲਈ ਤੇ ਸਾਡੀ ਕਾਮਨਾ ਹੈ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਕਰਨ।
ਸਮਾਜ ਸੇਵੀ ਸ਼ਸ਼ੀ ਵਰਧਨ ਜੀ ਪਹੁੰਚੇ ਨੇ। ਸ਼ਸ਼ੀ ਵਰਧਨ ਜੀ, ਅੱਜ ਤੁਸੀਂ ਮਹੂਰਤ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਕੀ ਕਹਿਣਾ ਤੁਹਾਡਾ ਇੱਥੇ?
ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇਸ ਕਾਬਲ ਸਮਝਿਆ ਵੀ ਮੈਂ ਅੱਜ ਇੱਥੇ ਦੱਸਾਂ ਇਸ ਜਿਹੜਾ ਅੱਜ ਦੁਕਾਨ ਖੁੱਲ੍ਹੀ ਆ ਉਹਦੇ ਬਾਰੇ। ਤੇ ਅੱਜ ਖੰਨੇ ਦੇ ਵਾਸਤੇ ਇੱਕ ਵਡਭਾਗਾ ਦਿਨ ਆ, ਜਿਸ ਵਿੱਚ ਕਰਮਕਾਂਡ ਦੇ ਵਿੱਚ ਕੰਮ ਆਉਣ ਵਾਲੀ ਸਾਰੀ ਸਮੱਗਰੀ ਜਿਹੜੀ ਪੰਡਤਾਂ ਨੂੰ, ਜਾਣੀ ਪੰਡਤਾਂ ਨੂੰ ਚਾਹੀਦੀ ਹੈ, ਜਿਹੜੇ ਕਰਮਕਾਂਡੀ ਪੰਡਤ ਨੇ ਉਹਨਾਂ ਨੂੰ ਚਾਹੀਦੀ ਹੈ, ਉਹ ਇੱਥੋਂ ਪੰਡਤ ਰਿਸ਼ੀ ਦੇਵ ਜੀ ਦੀ ਦੁਕਾਨ ਤੋਂ ਮਿਲਦੇ ਹਨ ਤੇ ਸਸਤੇ ਤੇ ਵਧੀਆ। ਹਰੇਕ ਤਰ੍ਹਾਂ ਦਾ ਅਤਰ ਹੈ ਇੱਥੇ, ਹਰੇਕ ਤਰ੍ਹਾਂ ਦੀ ਇੱਥੇ ਮੂਰਤੀਆਂ ਨੇ, ਜੋਤਾਂ ਨੇ ਤੇ ਹਰੇਕ ਤਰ੍ਹਾਂ ਦਾ ਤੇਲ ਹੈ ਇੱਥੇ, ਚਮੇਲੀ ਦਾ ਤੇਲ ਵਗੈਰਾ ਜੋ ਵੀ ਹੈਗਾ, ਜਿਹੜਾ ਹਿੰਦੂ ਧਰਮ ਨਾਲ ਜੋ ਭਗਵਾਨ ਹਨੂਮਾਨ ਜੀ ਨੂੰ ਸਮਰਪਿਤ ਜਾਂ ਕਿਸੇ ਹੋਰ ਦੇਵੀ ਦੇਵਤੇ ਨੂੰ ਸਮਰਪਿਤ ਹੈ, ਉਹ ਸਾਰਾ ਸਮਾਨ ਸਮੱਗਰੀ ਤੁਹਾਨੂੰ ਇੱਥੋਂ ਮਿਲੂਗੀ, ਬੜੇ ਵਾਜਬ ਰੇਟਾਂ ਤੇ ਮਿਲੂਗੀ। ਪੰਡਤ ਜਿਹੜੇ ਆਪਣੇ ਰਿਸ਼ੀ ਦੇਵ ਨੇ, ਇਹ ਕਰਮਕਾਂਡੀ ਬ੍ਰਾਹਮਣ ਨੇ, ਬਹੁਤ ਕਰਮਕਾਂਡੀ ਬ੍ਰਾਹਮਣ ਹੋਣ ਦੇ ਨਾਤੇ ਇਹ ਸਾਰਾ ਕੁਝ ਜਾਣਦੇ ਨੇ ਵੀ ਕਿੱਥੇ ਕਿਹ ਚੀਜ਼ ਦੀ ਜ਼ਰੂਰਤ ਹੈ। ਜੇ ਕਿਸੇ ਨੂੰ, ਆਮ ਲੋਕਾਂ ਨੂੰ ਵੀ ਇਹ ਪਤਾ ਲੱਗੇ ਵੀ ਕਿਹੜਾ ਪਾਠ ਦੇ ਉੱਤੇ ਕਿਹੜੀ ਸਮੱਗਰੀ ਲੱਗਣੀ ਆ, ਉਹ ਉਹਨੂੰ ਦੱਸਣਗੇ। ਧੰਨਵਾਦ ਜੀ।
ਠੀਕ ਹੈ, ਤੁਸੀਂ ਵੀ ਇੱਥੇ ਪਹੁੰਚੋ ਸਨ ਸਿਟੀ ਦੇ ਸਾਹਮਣੇ ਗੁਰੂ ਨਾਨਕ ਨਗਰ।
ਹਾਂ, ਪੰਡਤ ਰਿਸ਼ੀ ਦੇਵ।
ਪੰਡਤ ਰਿਸ਼ੀ ਦੇਵ ਜੀ ਦੇ, ਜਿੱਥੇ ਕਿ ਹਨੂਮਾਨ ਜੋਤਸ਼ੀ ਕੇਂਦਰ ਲਿਖਿਆ ਹੈ। ਇੱਥੇ ਹਰੇਕ ਪ੍ਰਕਾਰ ਦੇ ਨਗ ਵੀ ਮਿਲਣਗੇ ਰਾਸ਼ੀਆਂ ਦੇ।